कौन से
इसने, पग वाले ने।
इसने? हाँ जी सरदार जी, आपने ਗੁੜੀਆ ਨੂੰ अंदर जाने से रोका, क्या कारण है?
ये फ्लैग साहब।
नहीं, क्यों नहीं? इंडिया नहीं आए?
ये पंजाब।
भाई साहब, इंडिया नहीं आए? हाँ, करिए, रिकॉर्डिंग करिए।
रिकॉर्डिंग से क्या आता है?
नहीं, मैं पूछूं।
इंडिया नहीं है।
आप
ये गोल्डन टेम्पल है।
आप हमारे
पाकिस्तान पे आए हो या इंडिया में आए हो?
इंडिया। बकवास बात बोल रहे हो आप तो बहुत।
आपकी बात कौन सी थी है?
और क्या?
इंडिया नहीं है, इंडिया नहीं है।
बकवास की बात कौन सी है?
आप ये गुस्सा क्यों कर रहे हैं, बताओ।
भाई साहब, ये
आप धार्मिक तरीके से बात करो।
बकवास की बात कौन सी है? ये बकवास क्यों बोले?
आप इंडिया में गलत क्यों कर रहे हैं?
बकवास क्यों बोले?
ਮਸਲਾ ਸੀ, ਰਾਤ ਇੱਕ ਲੜਕੀ ਨੂੰ ਹਰਿਮੰਦਰ ਸਾਹਿਬ ਜਾਣ ਤੋਂ ਰੋਕਿਆ ਗਿਆ। ਦੱਸਦੇ ਸੀ ਵੀ ਉਹਦੇ ਚਿਹਰੇ ਦੇ ਉੱਪਰ ਜਿਹੜਾ ਤਿਰੰਗੇ ਦੇ ਸਟਿੱਕਰ ਬਣੇ ਹੋਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਅਫਸੋਸ ਹੈ ਇਸ ਗੱਲ ਦਾ ਕਿ ਇੱਕ ਜਿਹੜਾ ਟਵੀਟ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿ ਦਿਆਂ ਕਿ ਇਹ ਜਿਹੜੇ ਦਰਬਾਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਅਸੀਂ ਸਾਰੇ ਸ਼ਾਮਲ ਹਾਂ, ਹਰ ਸਿੱਖ ਹੀ ਉਸ ਵਿੱਚ ਸ਼ਾਮਲ ਹੈ, ਪਰ ਕਿਉਂਕਿ ਸਾਡੀ ਸੇਵਾਦਾਰ ਦੇ ਤੌਰ 'ਤੇ ਡਿਊਟੀ ਲੱਗੀ ਆ, ਇਸ ਗੱਲ ਲਈ ਅਸੀਂ ਪਹਿਲਾਂ ਵੀ ਇਸ ਗੱਲ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਅਤੇ ਕਰ ਰਹੇ ਹਾਂ ਕਿ ਕੋਈ ਵੀ ਦੁਨੀਆ ਦੇ ਕਿਸੇ ਕੋਨੇ ਵਿੱਚ ਕਿਸੇ ਵੀ ਧਰਮ ਦਾ, ਕਿਸੇ ਵੀ ਦਿਸ਼ਾ, ਕਿਸੇ ਵੀ ਜਾਤ ਦਾ ਨਾਲ ਸੰਬੰਧਿਤ ਕੋਈ ਵੀ ਸ਼ਰਧਾਲੂ ਦੇ ਤੌਰ 'ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ 'ਚ ਆਉਂਦਾ, ਸਾਡੇ ਲਈ ਸਤਿਕਾਰਯੋਗ ਆ, ਨਤਮਸਤਕ ਆ, ਉਹਦੇ ਚਰਨਾਂ ਵਿੱਚ ਨਮਸਕਾਰ ਹੈ। ਉਹ ਇੱਥੇ ਆ ਕੇ ਕੀ ਕਰਦਾ, ਉਹ ਬਾਅਦ ਦੀਆਂ ਗੱਲਾਂ ਨੇ। ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਨੇ ਇਸ ਤਰ੍ਹਾਂ ਦੇ ਇੱਥੇ ਆਯੋਜਨ ਕੀਤੇ। ਤੁਸੀਂ ਜਾਣਦੇ ਹੋ ਕਿ 84 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। ਜਗਦੀਸ਼ ਟਾਈਟਲਰ ਨਾਂ ਦਾ ਬੰਦਾ ਉਸ ਵਿੱਚ ਪੂਰਨ ਤੌਰ 'ਤੇ ਦੋਸ਼ੀ ਹੈ। ਉਸ ਸਮੇਂ ਦੀਆਂ ਸਰਕਾਰਾਂ ਨੇ ਉਹਨੂੰ ਬਚਾਇਆ। ਉਸ ਦੇ ਬਾਰੇ ਦੇ ਵਿੱਚ ਇੱਕ ਵਿਅਕਤੀ ਆਉਂਦਾ, ਆਪਣੇ ਬੰਦਿਆਂ ਨੂੰ ਬਾਹਰ ਰੱਖਦਾ ਅਤੇ ਉਹ ਸਰੋਵਰ 'ਚ ਇਸ਼ਨਾਨ ਕਰਦਾ ਅਤੇ ਉੱਥੇ ਇੱਕ ਟੀ-ਸ਼ਰਟ ਪਾਉਂਦਾ। ਉਹ ਟੀ-ਸ਼ਰਟ ਦੇ ਉੱਤੇ ਜਗਦੀਸ਼ ਟਾਈਟਲਰ, ਜਿਹੜਾ ਸਿੱਖਾਂ ਦਾ ਕਾਤਲ ਹੈ, ਉਹਦੀ ਤਸਵੀਰ ਹੁੰਦੀ ਹੈ। ਉਹ ਉੱਥੇ ਇਸ਼ਨਾਨ ਕਰਕੇ, ਫੋਟੋ ਕਰਕੇ, ਜਿਹਦੇ ਵਿੱਚ ਦਰਬਾਰ ਸਾਹਿਬ ਦੀ ਫੋਟੋ ਆਉਂਦੀ ਆ, ਤਾਂ ਉੱਤੋਂ ਦੀ ਉਹ ਆਪਣੀ ਟੀ-ਸ਼ਰਟ ਪਾ ਲੈਂਦਾ ਅਤੇ ਬਾਹਰ ਚਲਾ ਜਾਂਦਾ। ਤੁਸੀਂ ਇਹ ਦੇਖੋ ਕਿ ਉਹ ਇੱਕ ਸਿੱਖ ਸੀਗਾ, ਉਸ ਦੀ ਮਨ ਦੀ ਮਨਸ਼ਾ ਕਿਸ ਤਰ੍ਹਾਂ ਦੀ ਸੀ, ਉਸ ਗੱਲ ਬਾਰੇ ਕਦੇ ਸ਼ਾਇਦ ਕਿਸੇ ਨੇ ਨਹੀਂ ਸੋਚਿਆ। ਦੂਸਰੀ ਗੱਲ ਕਿ ਇੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਫੋਟੋਗ੍ਰਾਫੀ ਕਰਕੇ, ਕਿਉਂਕਿ ਜਿਹੜਾ ਧਾਰਮਿਕ ਸਥਾਨ ਹੈ ਕੋਈ ਵੀ ਕਿਸੇ ਧਰਮ ਦਾ, ਉਹਨਾਂ ਦੀ ਇੱਕ ਮਰਜ਼ਾਦਾ ਹੁੰਦੀ ਹੈ। ਸੋ ਇਸ ਮਰਜ਼ਾਦਾ ਦੇ ਵਿੱਚ ਆਉਂਦਾ ਹੈ ਕਿ ਅਸੀਂ ਇੱਥੋਂ ਦਾ ਇੱਥੇ ਪਹਿਰਾਵਾ ਠੀਕ ਰੱਖੀਏ, ਇੱਥੇ ਕੋਈ ਨਸ਼ਾ ਕਰਕੇ ਨਾ ਆਵੇ, ਨਸ਼ਾ ਲੈ ਕੇ ਨਾ ਆਵੇ। ਇਸ ਕਰਕੇ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਆ, ਜਿਹੜੇ ਸਾਡੇ ਪਹਿਰੇਦਾਰ ਨੇ, ਉਹ ਇਸ ਗੱਲ ਲਈ ਸੁਚੇਤ ਕਰਦੇ ਆ। ਸੋ ਪਿਛਲੇ ਦਿਨਾਂ 'ਚ ਵਾਪਰੀਆਂ ਘਟਨਾਵਾਂ ਦੇ ਤੌਰ 'ਤੇ ਇੱਥੇ ਇੱਕ ਜ਼ਿੰਮੇਵਾਰ ਜਿਹੜਾ ਕਿੰਨਾ ਪ੍ਰਬੰਧਕ ਨੌਜਵਾਨ ਸੀ, ਉਸਨੇ ਇਸ ਗੱਲ ਬਾਰੇ ਜ਼ਰੂਰ ਉਹਨਾਂ ਦੇ ਨਾਲ ਇਸ ਗੱਲ ਦਾ ਆਰਗੂ ਕੀਤਾ, ਪਰ ਉਹਨਾਂ ਵੱਲੋਂ ਪ੍ਰਵੋਕ ਕਰਨ ਤੋਂ ਬਾਅਦ ਉਸ ਅਧਿਕਾਰੀ ਵੱਲੋਂ ਕੁਝ ਗੱਲਾਂ ਬੋਲੀਆਂ ਗਈਆਂ। ਮੈਂ ਖੁੱਲ੍ਹੇ ਦਿਲ ਨਾਲ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਜੇ ਕਿਸੇ ਵੀ ਯਾਤਰੂ ਦੇ ਮਨ ਦੇ ਵਿੱਚ ਉਸ ਦੇ ਨਾਲ ਦੁਰਵਿਵਹਾਰ ਦੀ ਗੱਲ ਆਈ ਆ, ਤਾਂ ਉਸ ਗੱਲ ਲਈ ਮੈਂ ਜਨਰਲ ਸੈਕਟਰੀ ਹੋਣ ਦੇ ਨਾਤੇ ਮਾਫੀ ਮੰਗਦਾ। ਇੱਕ ਗੱਲ। ਦੂਸਰੀ ਗੱਲ, ਇਹ ਟਵੀਟ ਕਰਨ ਵਾਲੇ ਲੋਕਾਂ ਦੀ ਮਨਸ਼ਾ ਕੀ ਹੈ ਅਤੇ ਉਹ ਟਵੀਟ ਤੋਂ ਬਾਅਦ ਉਹਦੇ ਜਵਾਬ ਕਿਸ ਤਰ੍ਹਾਂ ਦਿੱਤੇ ਜਾ ਰਹੇ ਨੇ। ਮੈਨੂੰ ਲੱਗਦਾ ਕਿ ਮੇਰਾ ਜਿਹੜਾ ਸਿਰ ਹੈ ਉਹ ਸ਼ਰਮ ਨਾਲ ਝੁਕਦਾ, ਕਿਉਂਕਿ ਇਸ ਦੇਸ਼ 'ਚ ਸਾਨੂੰ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਦੇਸ਼ ਦਾ ਹਿੱਸਾ ਨਹੀਂ। ਕੀ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਇਸੇ ਉਸ ਗੁਰੂ ਧਾਮ, ਜਿਹਨੂੰ ਇਹ ਖਾਲਿਸਤਾਨ ਦੀ ਕਾਬਜ ਹੋਣ ਦੀ ਗੱਲ ਕਰਦੇ ਆ। ਉਹਨਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਕੀ ਉਹ ਜਾਣਦੇ ਨੇ ਇਹ ਲੋਕ ਕਿ ਇਸ ਤਿਰੰਗੇ ਨੂੰ ਅੱਜ ਇਹ ਦੁਨੀਆ ਦੇ ਵਿੱਚ ਸਨਮਾਨ ਮਿਲਦਾ, ਉਹਦਾ ਕਾਰਨ ਕੌਣ ਆ? 100 ਦੇ ਵਿੱਚੋਂ 90 ਸਿਰ ਕਿਹਨੇ ਦਿੱਤੇ? ਇਸ ਗੱਲ ਦਾ ਟਵੀਟ ਕੋਈ ਕਰੇਗਾ? ਹਿੰਮਤ ਹੈ?